ਹੈਲੋ ਗਾਈਸ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਾਂ ਨੈਕ ਦੇ ਉੱਤੇ ਪਾਈਪਿੰਗ ਕਿੱਦਾਂ ਲਗਾਉਣੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੀ ਹੈ, ਮੈਂ ਨੈਕ ਕੀ ਹੈ ਕੱਪੜੇ ਦੇ ਉੱਤੇ ਪੇਸਟ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਕੀ ਹੈ ਨੈਕ ਦੇ ਬਿਲਕੁਲ ਕਾਰਨਰ ਕਾਰਨਰ ਤੇ ਆਪਾਂ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਇਹਨਾਂ ਨਿਸ਼ਾਨਾਂ ਦੇ ਉੱਤੇ ਆਪਾਂ ਕੀ ਆਪਣੀ ਪਾਈਪਿੰਗ ਲਗਾਵਾਂਗੇ, ਠੀਕ ਹੈ ਜੀ। ਦੇਖੋ ਜੀ, ਆਪਾਂ ਆਪਣੀ ਪਾਈਪਿੰਗ ਕੀ ਹੈ ਪੇਸਟ ਕਰ ਲਈ ਹੈ, ਠੀਕ ਹੈ ਜੀ। ਹੁਣ ਕੀ ਆਪਾਂ ਇਸ ਨੂੰ ਆਪਣੇ ਸ਼ਰਟ ਦੇ ਉੱਤੇ ਅਟੈਚ ਕਰਾਂਗੇ, ਠੀਕ ਹੈ ਜੀ। ਆਪਾਂ ਕੀ ਹੈ ਨੈਕ ਦਾ ਉੱਪਰ ਔਰ ਨੀਚੋਂ ਕੀ ਆਪਾਂ ਸੈਂਟਰ ਲੈ ਲੈਣਾ, ਠੀਕ ਆ ਜੀ। ਸ਼ਰਟ ਦੇ ਸਿੱਧੀ ਸਾਈਡ ਤੋਂ ਆਪਾਂ ਕੀ ਆ ਗਲਾ ਅਟੈਚ ਕਰਨਾ। ਸਭ ਤੋਂ ਪਹਿਲਾਂ ਆਪਾਂ ਕੀ ਹੈ ਸੈਂਟਰ ਵਾਲੀ ਸਿਲਾਈ ਲਗਾਵਾਂਗੇ ਤਾਂ ਜੋ ਆਪਣਾ ਕੀ ਹੈ ਗਲਾ ਇੱਧਰ ਉੱਧਰ ਖਿਸਕੇਗਾ ਨਹੀਂ, ਠੀਕ ਹੈ ਜੀ। ਦੇਖੋ ਗਾਇਸ, ਆਪਣੀ ਪਾਈਪਿੰਗ ਕਿੰਨੀ ਵਧੀਆ ਨਿਕਲ ਕੇ ਆਈ ਹੈ, ਠੀਕ ਹੈ। Thanks guys.